ਅਸੀਂ ਪੜਤਾਲ ਕਰੀ ਕਿ ਭੂੰਦੜ ਸਾਹਿਬ ਦੇ ਘਰ ਹੋਈ ਹੈ ਮੀਟਿੰਗ, ਨਹੀਂ ਤਾਂ ਢਕੀ ਰਹੀ ਦੀ ਗੱਲ। ਹਾਂ, ਸਬੂਤ ਸਾਡੇ ਕੋਲ ਸਾਰੇ ਹੈਗੇ ਜੀ। ਮੈਂ ਉੱਥੋਂ ਲੋਕਲ MLA ਰਿਹਾ। ਸਾਡਾ ਉਹਨਾਂ ਨਾਲ ਕੋਈ ਜਾਤੀ ਰੰਜਿਸ਼ ਨਹੀਂ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਕਾਰਜਕਾਰੀ ਪ੍ਰਧਾਨ ਲਾਤਾ ਤੇ ਗੁਨਾਹ ਕਿੱਡਾ ਕੀਤਾ ਜੀ। ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਦੀ ਐਡੀ ਵੱਡੀ ਗਲਤੀ ਹੈ। ਅਸੀਂ ਤਾਂ ਕਹਿੰਦੇ ਵੀ ਉਹਨਾਂ ਨੂੰ ਵੀ ਉਰੇ ਬੁਲਾਓ। ਅਸੀਂ ਤਾਂ ਇਹੀ ਬੇਨਤੀ ਪੱਤਰ ਦੇ ਕੇ ਆਏ ਹਾਂ।
ਤੁਸੀਂ ਵੇਖ ਰਹੇ ਹੋ Rozana Spokesman TV ਅਤੇ ਮੈਂ ਹਾਂ ਗੁਰਪ੍ਰੀਤ ਸਿੰਘ ਡੱਬ। ਅਕਾਲੀ ਸਰਕਾਰ ਸਮੇਂ ਇੱਕ ਅਕਾਲੀ ਆਗੂ ਵੱਲੋਂ ਸਰਸਾ ਦੇ ਜਿਹੜੇ ਸਰਸੇ ਵਾਲਾ ਤੇ ਉਹਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਦੀ ਇੱਕ ਘਰ ਵਿੱਚ ਮੀਟਿੰਗ ਕੀਤੀ ਜਾਂਦੀ ਹੈ ਤੇ ਜਿਸ ਦੇ ਖਿਲਾਫ ਅੱਜ ਇੱਕ ਸਿੱਖ ਪ੍ਰਤੀਨਿਧ ਜਿਹੜਾ ਕਿ ਸ੍ਰੀ ਅਕਾਲ ਤਖਤ ਨੂੰ ਮੰਗ ਪੱਤਰ ਦੇਣ ਲਈ ਪਹੁੰਚਿਆ। ਕੌਣ ਹੈ ਉਹ ਅਕਾਲੀ ਆਗੂ ਜਿਸ ਦੇ ਖਿਲਾਫ ਇਹ ਜਿਹੜਾ ਕਿ ਸਿੱਖ ਪ੍ਰਤੀਨਿਧ ਜਿਹੜੇ ਕਿ ਅੱਜ ਆਪਣਾ ਮੰਗ ਪੱਤਰ ਦੇਣ ਲਈ ਪਹੁੰਚੇ ਨੇ? ਗੱਲਬਾਤ ਜ਼ਰੂਰ ਕਰਾਂਗੇ। ਹਾਂਜੀ, ਕੀ ਨਾਮ ਹੈ?
ਸੁਖਵਿੰਦਰ ਸਿੰਘ ਔਲਖ ਜੀ, ਮੈਂ ਸਾਬਕਾ MLA Mansa ਤੋਂ। ਮੇਰੇ ਨਾਲ ਇਹ ਸਾਰੇ SGPC ਦੇ ਮੈਂਬਰ ਸਾਹਿਬਾਨ ਨੇ। ਅਸੀਂ ਤਾਂ ਅੱਜ ਉਰੇ ਇੱਕ ਬੇਨਤੀ ਲੈ ਕੇ ਆਏ ਹਾਂ ਅਕਾਲ ਤਖਤ ਸਾਹਿਬ ਤੇ, ਮੰਗ ਪੱਤਰ ਨਹੀਂ, ਬੇਨਤੀ ਪੱਤਰ ਹੈ ਕਿ ਮਾਰਚ 2014 ਦੀ ਗੱਲ ਹੈ, ਸਰਸੇ ਵਾਲੇ ਡੇਰੇ ਵਾਲਿਆਂ ਦਾ ਜਿਹੜਾ ਸਿਆਸੀ ਵਿੰਗ ਹੈ, ਉਹਦੇ ਮੇਨ ਪ੍ਰਮੁੱਖ ਤਿੰਨ ਆਗੂ ਰਾਮ ਸਿੰਘ ਹੋਰੀ, ਅਰਸ਼ ਧੂਰੀ ਜਾਂ ਹੋਰ, ਉਹਨਾਂ ਦੀ ਮੀਟਿੰਗ ਹੋਈ ਹੈ ਭੂੰਦੜ ਸਾਹਿਬ ਦੇ ਘਰ, ਭੂੰਦੜ ਸਾਹਿਬ ਨਾਲ। ਭੂੰਦੜ ਸਾਹਿਬ ਨੇ ਆਪ ਅਰੇਂਜ ਕੀਤਾ ਮੀਟਿੰਗ ਦਾ, ਆਪ ਉਹ ਬੁਲਾਏ ਨੇ। ਦੇਖੋ, ਗੱਲ ਸਿਰਫ ਸਬਜੈਕਟ ਇਹ ਨਹੀਂ ਹੈ ਵੀ ਜਿਨ੍ਹਾਂ ਬੰਦਿਆਂ ਦੇ ਖਿਲਾਫ, ਜਿਸ ਡੇਰੇ ਵਾਲੇ ਦੇ ਖਿਲਾਫ, ਜਿਹੜੇ ਉਹਨਾਂ ਦੇ ਪੈਰੋਕਾਰਾਂ ਦੇ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਹੋਵੇ ਕਿ ਇਹਨਾਂ ਨਾਲ ਵਰਤਵਾਰਾ ਨਹੀਂ ਕਰਨਾ, ਐਡਾ ਵੱਡਾ ਲੀਡਰ ਹੋਵੇ, ਦਿੱਗਜ ਆਗੂ ਹੋਵੇ ਪੰਜਾਬ ਦਾ, ਕੋਰ ਕਮੇਟੀ ਦਾ ਮੈਂਬਰ ਹੋਵੇ ਉਸ ਵੇਲੇ ਦਾ ਵੀ, ਜਿਹਦਾ ਸਰਦਾਰ ਬਾਦਲ ਤੋਂ ਬਾਅਦ ਤਕਰੀਬਨ ਦੂਜੇ ਨੰਬਰ 'ਤੇ ਨਾਂ ਹੋਵੇ, ਉਹ ਉਹਨਾਂ ਨੂੰ ਘਰ ਬੁਲਾ ਕੇ ਆਪਦੇ ਮੀਟਿੰਗ ਕਰਾਵੇ, ਚਾਹ ਪਾਣੀ ਪਿਆਵੇ, ਬਰਫੀ ਖਵਾਵੇ ਤੇ ਉਹਨਾਂ ਦੀ ਆਓ ਭਗਤ ਕਰੇ, ਇਹ ਤਾਂ ਫਿਰ ਹੁਕਮਨਾਮਾ ਸਾਹਿਬ ਦੀ ਉਲੰਘਣਾ ਜੀ। ਅਸੀਂ ਪੜਤਾਲ ਕਰੀ ਕਿ ਭੂੰਦੜ ਸਾਹਿਬ ਦੇ ਘਰ ਹੋਈ ਹੈ ਮੀਟਿੰਗ, ਨਹੀਂ ਤਾਂ ਢਕੀ ਰਹੀ ਦੀ ਗੱਲ। ਮਿੱਠੂ, ਹਾਂ, ਸਬੂਤ ਸਾਡੇ ਕੋਲ ਸਾਰੇ ਹੈਗੇ ਜੀ। ਮਿੱਠੂ ਸਿੰਘ ਕਾਨੇ ਕੇ ਜੋ SGPC member ਨੇ, ਐਗਜ਼ੈਕਟਿਵ ਦੇ ਮੈਂਬਰ ਵੀ ਰਹੇ ਨੇ, ਉਹਨੇ ਆਪਦੀ ਇੰਟਰਵਿਊ ਦਿੱਤੀ ਹੈ ਕਿ ਆਪਣਾ YouTube channel ਨੂੰ ਇੰਟਰਵਿਊ ਦਿੱਤੀ ਹੈ ਕਿ ਮੈਂ ਉੱਥੇ ਹਾਜ਼ਰ ਸੀ। ਉਹ ਉੱਥੇ 2-3 ਘੰਟੇ ਬਰਾਂਡੇ 'ਚ ਬੈਠਾ ਰਿਹਾ, ਅੰਦਰ ਮੀਟਿੰਗ ਹੁੰਦੀ ਰਹੀ ਹੈ। ਅਸੀਂ ਬਗੈਰ ਤੱਥਾਂ ਤੋਂ ਨਹੀਂ ਆਏ। ਉਸ ਤੋਂ ਬਾਅਦ ਅਸੀਂ ਅਖਬਾਰਾਂ 'ਚ ਖਬਰਾਂ ਖਬਰਾਂ ਵੀ ਲਵਾਈਆਂ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹਦੇ 'ਤੇ ਮਾੜਾ ਮੋਟਾ ਕਰਨਾ ਚਾਹੀਦਾ ਹੈ, ਲੇਕਿਨ ਉਹਨੂੰ ਕਾਰਜਕਾਰੀ ਪ੍ਰਧਾਨ ਲਾਤਾ ਭੂੰਦੜ ਸਾਹਿਬ ਨੂੰ। ਫਿਰ ਅਸੀਂ ਕਿਹਾ ਵੀ ਇਹ ਤਾਂ ਸਾਡੀ ਭੂੰਦੜ ਸਾਹਿਬ ਨਾਲ ਆ ਸਾਰੇ SGPC member ਸਾਹਿਬਾਨ ਖੜ੍ਹੇ ਨੇ, ਮੈਂ ਆਪ ਖੁਦ ਮੈਂ ਉੱਥੋਂ ਲੋਕਲ MLA ਰਿਹਾ। ਸਾਡਾ ਉਹਨਾਂ ਨਾਲ ਕੋਈ ਜਾਤੀ ਰੰਜਿਸ਼ ਨਹੀਂ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਲੇਕਿਨ ਕਾਰਜਕਾਰੀ ਪ੍ਰਧਾਨ ਲਾਤਾ ਤੇ ਗੁਨਾਹ ਕਿੱਡਾ ਕੀਤਾ ਜੀ। ਅਸੀਂ ਤਾਂ ਸਿਰਫ ਉਹ ਮੀਟਿੰਗ ਦੀ ਜਿਹੜੀ ਹੈਗੀ ਆ ਉਹਦੀ ਪੜਤਾਲ ਕਰਾਉਣ ਵਾਸਤੇ ਵੀ ਕਿਉਂ ਕੀਤੀ, ਕੀ ਉਹਨੂੰ ਹੋਈ, ਬੇਨਤੀ ਪੱਤਰ ਦੇ ਕੇ ਆਏ ਹਾਂ ਅਕਾਲ ਤਖਤ ਸਾਹਿਬ ਨੂੰ ਵੀ ਉਹਨਾਂ ਨੂੰ ਵੀ ਬੁਲਾਓ, ਕਾਰਜਕਾਰੀ ਪ੍ਰਧਾਨ ਨੂੰ ਵੀ ਇੱਥੇ ਬੁਲਾਓ।
ਬਿਲਕੁਲ, ਜਿਵੇਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਕਿ ਇਸ ਹਿਸਾਬ ਨਾਲ Balwinder Singh Bhundar ਨੂੰ ਵੀ ਇੱਥੇ ਬੁਲਾਉਣਾ ਚਾਹੀਦਾ।
ਉਹ ਸ੍ਰੀ ਅਕਾਲ ਤਖਤ ਸਾਹਿਬ ਨੇ ਦੇਖਣਾ ਹੈ।
ਉਹ Sri Akal Takht Sahib ਨੇ ਦੇਖਣਾ, ਬੁਲਾਉਣਾ ਜ਼ਰੂਰ ਚਾਹੀਦਾ। ਉਹਨਾਂ ਨੂੰ ਤਨਖਾਹੀਆ ਕਰਾਰ ਦੇਣਾ, ਕੋਈ ਸਜ਼ਾ ਦੇਣੀ ਹੈ, ਕੀ ਕਰਨੀ ਹੈ, ਉਹ ਮੈਟਰ ਜਿਹੜਾ ਹੈਗਾ ਉਹ ਦੱਸੂਗਾ ਵੀ ਕੀ ਕਿੰਨਾ ਕੁ ਹੈਗਾ, ਵਜਨਦਾਰ ਕਿੰਨਾ ਕੁ ਹੈ, ਉਹ Sri Akal Takht Sahib ਨੇ ਕਰਨਾ ਜੀ, ਆਪਾਂ ਤਾਂ ਕਰਨਾ ਨਹੀਂ। ਅਸੀਂ ਤਾਂ ਬੇਨਤੀ ਦੇ ਕੇ
ਅਕਸਰ ਦੇਖਿਆ ਜਾਂਦਾ ਜਦੋਂ ਵੀ ਕੋਈ ਧਰਮ ਦੀ ਨਿਯਮ ਦੀ ਜਿਹੜੀ ਉਲੰਘਣਾ ਕਰਦਾ ਤਾਂ ਉਸ ਨੂੰ ਇੱਥੇ ਪੇਸ਼ ਹੋਣਾ ਪੈਂਦਾ, ਉਸ ਨੂੰ ਜਿਹੜੇ ਕਿ ਇੱਥੇ Sri Akal Takht Sahib ਬੁਲਾਇਆ ਜਾਂਦਾ ਹੈ। ਤੇ ਹੁਣੇ ਜਿਵੇਂ ਅਕਾਲੀ ਦਲ ਦੇ ਜਿਵੇਂ 15 ਦਿਨਾਂ ਦਾ ਜਿਹੜਾ ਕਿ ਇਹਨਾਂ ਨੂੰ ਤਲਬ ਕੀਤਾ ਗਿਆ ਸੀ ਤੇ ਆਪਣਾ ਸਪਸ਼ਟੀਕਰਨ ਦੇਣ ਲਈ ਇੱਥੇ ਅਕਾਲੀ ਆਗੂ ਪਹੁੰਚ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ Sri Akal Takht Sahib ਨੇ ਬੁਲਾਏ ਨੇ, ਉਹ ਨਿਮਾਣੇ ਸਿੱਖ ਦੇ ਤੌਰ ਤੇ ਆਏ ਨੇ, ਕਿੰਨੇ ਆਏ ਨੇ, ਕੁਛ ਆ ਗਏ, ਕੁਛ ਨੇ ਆ ਜਾਣਾ ਹੈ। ਲੇਕਿਨ ਸਾਡਾ ਜਿਹੜਾ ਮਕਸਦ ਹੈਗਾ, ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਦੀ ਐਡੀ ਵੱਡੀ ਗਲਤੀ ਹੈ, ਅਸੀਂ ਤਾਂ ਕਹਿੰਦੇ ਵੀ ਉਹਨਾਂ ਨੂੰ ਵੀ ਉਰੇ ਬੁਲਾਓ। ਅਸੀਂ ਤਾਂ ਇਹੀ ਬੇਨਤੀ ਪੱਤਰ ਦੇ ਕੇ ਆਏ ਹਾਂ ਜੀ।
ਤੁਸੀਂ SGPC member ਵੀ ਨਾਲ ਲੈ ਕੇ ਆਏ ਹੋ। ਜੇਕਰ ਗੱਲ ਕਰੀਏ ਹੁਕਮ ਦੇ ਨਿਯਮਾਂ ਦੀ ਉਲੰਘਣਾ ਦੀ, ਤਾਂ ਜਿਵੇਂ ਡੇਰੇ ਵਾਲੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੇ ਕਿ ਇਸ਼ਤਿਹਾਰ ਵੀ ਲਗਾਏ ਜਾਂਦੇ ਨੇ ਤਕਰੀਬਨ ਲੱਖਾਂ ਦੇ ਵਿੱਚ, ਤਾਂ ਉਸ ਬਾਰੇ ਫਿਰ ਉਹਨਾਂ ਨੂੰ ਵੀ ਇੱਥੇ ਪੇਸ਼ ਹੋਣਾ ਚਾਹੀਦਾ।
ਪਹਿਲੀ ਗੱਲ ਤਾਂ ਜੀ ਮੈਂ ਸ਼੍ਰੀ SGPC ਮੈਂਬਰਾਂ ਨੂੰ ਲੈ ਕੇ ਨਹੀਂ ਆਇਆ, ਇਹ ਆਪ ਬੜੇ ਜ਼ਿੰਮੇਵਾਰ ਨੇ। ਇਹਨਾਂ ਨੂੰ ਜਦੋਂ ਇਹ ਖਬਰ ਦਾ ਪਤਾ ਲੱਗਿਆ ਵੀ ਇਸ ਤਰ੍ਹਾਂ ਮੀਟਿੰਗ ਹੋਈ ਹੈ, ਇਹਨਾਂ ਨੇ ਆਪ ਦੁੱਖ ਮਨਾਇਆ। ਇਹ ਬਤੌਰ ਸਿੱਖ, ਬਤੌਰ SGPC member ਮੇਰੇ ਨਾਲ ਆਪ ਹੀ ਆਏ ਨੇ। ਦੂਸਰੀ ਗੱਲ ਮੈਂ ਪਹਿਲਾਂ ਵੀ ਕਿਹਾ ਕਿ SGPC ਮੈਂਬਰਾਂ ਦਾ ਨਾ ਮਾਫੀਨਾਮੇ ਨਾਲ, ਇਸ਼ਤਿਹਾਰਾਂ ਨਾਲ ਕੋਈ ਵਾਸਤਾ ਨਹੀਂ। ਇਹਨਾਂ ਨੂੰ
ਕੌਣ ਜ਼ਿੰਮੇਵਾਰ ਹੈ ਮਾਫੀਨਾਮੇ ਦਾ? ਕੌਣ ਜ਼ਿੰਮੇਵਾਰ?
ਉਹ Sri Akal Takht Sahib ਦੇ ਜਥੇਦਾਰ ਸਾਹਿਬਾਨ ਜਾਂ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਜਾਂ ਪ੍ਰਧਾਨ ਜੀ ਉਸ ਵੇਲੇ ਦੇ ਉਹ ਜ਼ਿੰਮੇਵਾਰ ਨੇ, ਜਾਂ ਪਾਰਟੀ ਦੇ ਪ੍ਰਧਾਨ ਜਿਨ੍ਹਾਂ ਨੇ ਉਹਨਾਂ ਨੂੰ ਬੁਲਾਇਆ ਜਾਂ ਕਿਤੇ ਕਹਿੰਦੇ ਨੇ ਕੋਠੀ 'ਚ ਬੁਲਾ ਕੇ ਮੀਟਿੰਗ ਕੀਤੀ, ਉੱਥੇ ਬੁਲਾ ਕੇ ਮਾਫੀਨਾਮਾ ਦਵਾਇਆ। ਕੋਈ ਕਹਿੰਦੇ ਨੇ ਕਿਸੇ ਨੇ ਬਦਲਿਆ, ਉਹ ਹਿੰਦੀ 'ਚ ਸੀ, ਉਹ ਪੰਜਾਬੀ 'ਚ ਕੀਤਾ, ਉਹ ਤਾਂ ਉਹਨਾਂ ਨੇ ਦੇਖਣਾ ਜੀ, Sri Akal Takht Sahib ਨੇ। ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਇਹ SGPC ਮੈਂਬਰਾਂ ਦੇ ਵੱਸ ਦਾ ਗੱਲ ਨਹੀਂ ਸੀ, ਇਹ ਤਾਂ ਐਗਜ਼ੈਕਟਿਵ ਜਾਂ ਪ੍ਰਧਾਨ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਉਸ ਵੇਲੇ ਦੇ।
ਤੇ ਅੱਜ ਫਿਰ ਤੁਸੀਂ ਕੀ ਚਾਹੁੰਦੇ ਹੋ ਕਿ ਉਹਨਾਂ ਨੂੰ ਧਾਰਮਿਕ ਸਜ਼ਾ ਮਿਲਣੀ ਚਾਹੀਦੀ ਜਾਂ ਰਾਜਨੀਤਿਕ ਸਜ਼ਾ ਮਿਲਣੀ ਚਾਹੀਦੀ ਹੈ?
ਇਹ ਤਾਂ ਅਕਾਲ ਤਖਤ ਸਾਹਿਬ ਨੇ ਦੇਖਣਾ ਜੀ। ਅਸੀਂ ਤਾਂ ਕਹਿੰਦੇ ਵੀ ਅਸੀਂ ਦੱਸਦੀ ਵੀ ਡੇਰੇ ਵਾਲੇ ਜਿਹੜੇ ਸਿਆਸੀ ਵਿੰਗ ਦੇ ਮੁਖੀ ਨੇ 3-4 ਬੰਦੇ, ਉਹਨਾਂ ਨਾਲ 2-3 ਘੰਟੇ ਮੀਟਿੰਗ ਹੋਈ ਹੈ, ਜੋ ਚਸ਼ਮਦੀਦ ਗਵਾਹ ਹੈ ਮਿੱਠੂ ਸਿੰਘ ਕਹਿੰਦੇ ਕਿ ਸਾਨੂੰ ਉਹਨੇ ਦੱਸਿਆ, ਉਹਨੇ ਆਪਦੀ ਮਤਲਬ ਕਿ ਇੰਟਰਵਿਊ ਵੀ ਦਿੱਤੀ ਹੈ। ਉਹਦੇ ਮੁਤਾਬਕ ਸਿੰਘ ਸਾਹਿਬਾਨ ਨੇ ਦੇਖਣਾ ਵੀ ਦੋਸ਼ ਕਿੰਨਾ ਕੁ ਹੈ, ਕਮ ਸੇ ਕਮ ਬੁਲਾਉਣਾ ਤਾਂ ਬਣਦਾ ਨਾ, ਬੁਲਾਉਣ ਤੋਂ ਬਾਅਦ ਹੀ ਉਹਨੂੰ ਉਹ ਆਪਦਾ ਪੱਖ ਪੇਸ਼ ਕਰਨਗੇ ਵੀ ਹਾਂ ਮੈਂ ਮੀਟਿੰਗ ਕਰੀ ਜਾਂ ਮੇਰੀ ਮੀਟਿੰਗ ਕਿੱਥੇ ਹੋਈ, ਕੀ ਹੋਇਆ, ਉਹਦੇ 'ਚ ਕੌਣ ਕੌਣ ਸੀ, ਉਹਨਾਂ ਨੂੰ ਬੁਲਾਉਣਗੇ, ਉਸ ਤੋਂ ਬਾਅਦ ਜਿਹੜੀ ਹੈਗੀ ਸਜ਼ਾ ਬਣਦੀ ਹੈ ਉਹ ਕਰਨ।
ਬਿਲਕੁਲ ਜੀ, ਜਿਵੇਂ ਕਿ ਜਥੇਦਾਰ ਜੀ ਤੇ ਸਿੰਘ ਸਾਹਿਬਾਨ ਨੂੰ ਵਿਚਾਰ ਸੰਗਤਾਂ ਨਾਲ ਵੀ ਕਰਨਾ ਚਾਹੀਦਾ, ਕਿਵੇਂ ਦੀ ਸਜ਼ਾ ਲਗਾਉਣੀ ਚਾਹੀਦੀ ਹੈ, ਇਹ ਤੁਸੀਂ ਮੰਨਦੇ ਹੋ?
ਦੇਖੋ ਜੀ, ਬਤੌਰ ਸਿੱਖ ਤਾਂ ਮੈਂ ਕਹਿੰਦਾ ਵੀ ਸੰਗਤ ਰਾਏ ਕਰਨ ਜਾਂ ਨਾ ਕਰਨ, ਜੋ ਮੈਟਰ ਹੈਗਾ ਉਹ ਤਕਰੀਬਨ ਸੰਗਤ ਦੀਆਂ ਨਜ਼ਰਾਂ ਦੇ ਵਿੱਚ ਸਾਰਾ ਹੋ ਚੁੱਕਿਆ। ਕਾਫੀ ਬਹੁਤ ਲੋਕਾਂ ਨੇ ਇਹਦੀਆਂ ਰਾਏ ਦੇ ਦਿੱਤੀਆਂ, ਲੇਕਿਨ ਮੈਂ ਅਕਾਲ ਤਖਤ ਸਾਹਿਬ ਨੂੰ ਕੋਈ ਰਾਏ ਨਹੀਂ ਦੇ ਸਕਦਾ। ਮੈਂ ਬਤੌਰ ਸਿੱਖ, ਨਿਮਾਣਾ ਸਿੱਖ ਹੋਣ ਦੇ ਨਾਤੇ ਉਹਨਾਂ ਨੂੰ ਇੱਕ ਤਿਲ ਭਰ ਵੀ ਆਪਦੀ ਕੋਈ ਸਲਾਹ ਨਹੀਂ ਦੇ ਸਕਦਾ।
ਸੋ ਇਹ ਸਨ ਸਿੱਖ ਪ੍ਰਤੀਨਿਧੀ ਜਿਹੜੇ ਕਿ ਮਾਨਸਾ ਜ਼ਿਲ੍ਹੇ ਤੋਂ ਪਹੁੰਚੇ ਨੇ। ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਜਿਹੜੇ ਪ੍ਰਧਾਨ Balwinder Singh Bhunder ਲਾਏ ਨੇ, ਉਹਨਾਂ ਦੇ ਖਿਲਾਫ ਇੱਕ ਬੇਨਤੀ ਪੱਤਰ ਸ਼੍ਰੀ ਅਕਾਲ ਤਖਤ ਨੂੰ ਦਿੱਤਾ ਕਿ 2014 ਦੇ ਵਿੱਚ ਉਹਨਾਂ ਵੱਲੋਂ ਇੱਕ ਸਰਸੇ ਵਾਲੇ ਦੇ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਜਾਂਦੀ ਹੈ। ਇਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਬੁਲਾਉਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਇਹ ਉਹਨਾਂ ਦੇ ਖਿਲਾਫ ਇੱਕ ਅਪੀਲ ਜਿਹੜੀ ਕਿ ਇਹਨਾਂ ਨੇ ਬੇਨਤੀ ਜਿਹੜਾ ਕਿ ਪੱਤਰ ਸ਼੍ਰੋਮਣੀ ਅਕਾਲੀ ਤਖਤ Sri Akal Takht Sahib ਵਿਖੇ ਜਿਹੜਾ ਕਿ ਦਿੱਤਾ ਗਿਆ ਹੈ। Spokesman ਟੀਵੀ ਤੋਂ ਕੈਮਰਾਮੈਨ ਦੀਪਕ ਦੇ ਨਾਲ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।